ਗੁਰੂ ਕਾ ਦੁਆਰਾ ਗੁਰਦੁਆਰਾ, ਦਰਵਾਜ਼ਾ ਲੰਘ ਕੇ ਉਧਰ ਅੰਦਰ ਜਾਣਾ ਪੈਂਦਾ ਹੈ। ਤੇ ਜਿਹੜਾ ਅੰਦਰ ਜਾਂਦਾ ਹੈ ਨਾ, ਜਿਹਨੂੰ ਇਹ ਖੁਆਇਸ਼ ਹੈ, ਅੰਦਰ ਖਿੱਚ ਹੈ ਗੁਰਾਂ ਕੇ ਦਰਸ਼ਨਾਂ ਦੀ, ਉਹਨੂੰ ਸਿੱਖ ਕਹਿੰਦੇ ਨੇ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰ ਸਿੱਖ ਲੈ ਗੁਰ ਸਿੱਖ ਕਹਾਇਆ, ਗੁਰ ਸਿੱਖ ਲੈ ਗੁਰ ਸਿੱਖ ਕਹਾਇਆ। ਜਿੰਨਾ ਚਿਰ ਗੁਰੂ ਕੀ ਮੱਤ ਨਹੀਂ ਅੰਦਰ ਧਾਰਨ ਕਰਦਾ, ਲੱਖਾਂ ਯਤਨ ਕਰ ਲਏ, ਓਨਾ ਚਿਰ ਇਹ ਸਿੱਖ ਨਹੀਂ ਬਣ ਸਕਦਾ। ਤੇ ਸਿੱਖੀ ਬਾਰੇ ਲਿਖਿਆ ਹੈ, ਖੰਨਿਓਂ ਤਿੱਖੀ, ਵਾਲੋਂ ਨਿੱਕੀ। ਫਿਰ ਕਿੱਦਾਂ ਪਹੁੰਚੇ? ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੋਈ ਬਾਹਰ ਦੀ ਬਾਣੀ ਨਹੀਂ ਪੜ੍ਹਨੀ।
ਵਾਹ, ਵਾਹ।
ਇਹ ਆਮ ਕਿਹਾ ਜਾਂਦਾ ਹੈ। ਤੇ ਕਿਲ੍ਹੇ ਵਾਲੇ ਪਾਤਸ਼ਾਹ ਜੀ ਦਾ ਜੋ ਬਚਨ ਹੈ, ਜਿਸ ਬਾਣੀ ਦੇ ਨਾਲ ਵੈਰਾਗ ਉਪਜਦਾ ਹੈ, ਵੈਰਾਗ ਉਹ ਚੀਜ਼ ਹੈ ਕਿ ਜਿੱਥੇ ਦੁਨੀਆ ਦੀ ਹੋਰ ਕੋਈ ਚੀਜ਼ ਚੰਗੀ ਨਾ ਲੱਗਣੀ, ਇੱਕ ਗੁਰੂ ਗੁਰੂ ਚੰਗਾ ਲੱਗਣਾ, ਇੱਕ ਅਕਾਲ ਪੁਰਖ ਪਰਮੇਸ਼ਰ ਚੰਗਾ ਲੱਗਣਾ, ਉਹਨੂੰ ਵੈਰਾਗ, ਉਸ ਦਸ਼ਾ ਨੂੰ ਵੈਰਾਗ ਕਿਹਾ ਜਾਂਦਾ ਹੈ। ਔਰ ਲਾਵਾਂ ਦੀ ਤੀਸਰੀ ਲਾਂ ਵੀ ਵੈਰਾਗ ਦੇ ਉੱਤੇ ਹੈਗੀ ਹੈ। ਇਹ ਤੀਜੀ ਪੌੜੀ ਹੈ ਪਰਮਾਤਮਾ ਨੂੰ ਮਿਲਣ ਦੀ।
ਵਾਹ।
ਸੋ ਮੈਂ 2 ਮਿੰਟ ਵਿੱਚ ਹੀ ਖਤਮ ਕਰ ਰਿਹਾ। ਸਿੱਖੀ ਦੀ ਪਹਿਚਾਨ ਕੀ ਹੈ, ਉਹਦੇ ਗੁਣ ਕੀ ਨੇ? ਇਹ ਬਾਣੀ ਇੱਕ ਬਾਹਰ ਦੀ ਹੈ, ਲੇਕਿਨ ਸਿੱਖੀ ਨੂੰ ਦ੍ਰਿੜ ਕਰਨ ਵਾਸਤੇ ਵੱਡਾ ਆਸਰਾ ਦਿੰਦੀ ਹੈ। ਆਂਹਦੇ ਨੇ, ਮਰ ਜਾਂਦੇ ਪਰ ਛੱਡਦੇ ਨਹੀਂ, ਲੜ ਮੁਰਸ਼ਿਦ ਦਾ ਫੜ ਕੇ। ਉਹ ਗੁਰੂ ਦਾ ਲੜ ਇੱਕ ਵਾਰੀ ਫੜ ਲਿਆ ਤੇ ਫਿਰ ਬਾਕੀ ਗੱਲਾਂ ਕਿੱਥੇ ਰਹਿ ਜਾਂਦੀਆਂ ਨੇ? ਤੇ ਜਿਹੜਾ ਗੁਰੂ ਤੋਂ ਬੇਮੁਖ ਹੋ ਗਿਆ, ਉਹਨੂੰ ਤੇ ਢੋਈ ਕਿਤੇ ਨਹੀਂ ਹੈ। ਮਰ ਜਾਂਦੇ ਪਰ ਛੱਡਦੇ ਨਹੀਂ, ਲੜ ਮੁਰਸ਼ਿਦ ਦਾ ਫੜ ਕੇ, ਨਾਲ ਮੌਤ ਦੇ ਖਿੜ ਖਿੜ ਹੱਸਣ, ਗੱਲ ਆਖੀ ਤੇ ਅੜ ਕੇ। ਆਪਣੇ ਗੁਰਾਂ ਕਾ ਬਚਨ ਹੈ ਕੋਈ ਉਹਨੂੰ ਤਰਕ ਕਰਦਾ ਹੈ ਤੇ ਉਹਨੂੰ ਐਨ ਗੁਰੂ ਕੇ ਆਸਰੇ ਜਵਾਬ ਦਿਓ, ਉਹਦੇ ਅੱਗੇ ਝੁਕਣਾ ਨਹੀਂ। ਪਰ ਇਹਦੇ ਵਾਸਤੇ ਆਪਣਾ ਅੰਦਰ ਪਹਿਲਾਂ ਗੁਰੂ ਦੇ ਚਰਨਾਂ ਵਿੱਚ ਪੱਕਾ ਕਰਨਾ ਪੈਂਦਾ ਹੈ। ਹੰਝੂ ਇੱਕ ਨਾ ਡੇਗਣ ਅੱਖੀਓਂ, ਹੰਝੂ ਇੱਕ ਨਾ ਡੇਗਣ ਅੱਖੀਓਂ, ਵਾਂਗ ਪਤੰਗੇ ਸੜ ਕੇ, ਮੁਖੋਂ ਹਾਏ ਨਾ ਸੀ ਉਚਾਰਨ, ਸੂਲੀ ਉੱਤੇ ਚੜ੍ਹ ਕੇ। ਉਹ ਚੜ੍ਹ ਗਏ ਨਾ ਸੂਲੀਆਂ ਦੇ ਉੱਤੇ, ਉਹ ਖੋਪੜੀਆਂ ਲੁਹਾ ਲਈਆਂ ਨਾ ਗੁਰੂ ਕੇ ਬਚਨ ਪਿੱਛੇ, ਤੇ ਜਿਉਂਦੀ ਅੱਗਾਂ ਵਿੱਚ ਸੜੇ ਨਾ, ਗੁਰੂ ਵੱਲੋਂ ਮੂੰਹ ਤੇ ਨਹੀਂ ਮੋੜਿਆ। ਇਹ ਜੇ ਸਿੱਖੀ ਨਿਰਾ। ਆਂਹਦੇ ਨੇ, ਸਾਫ਼ ਸੋਹਣਾ ਨਿਰਮਲ ਕਰ ਦੇ, ਐਸਾ ਇਹ ਮਨ ਘੜ ਕੇ, ਜਿਸ ਵਿੱਚ ਆਪਣਾ ਮਾਹੀ ਰੱਖਣ ਵਾਂਗ ਨਗੀਨੇ ਜੜ ਕੇ। ਆਪਣੇ ਮਨ ਨੂੰ ਇੰਨਾ ਸਾਫ਼ ਕਰ ਲੈਣਾ, ਇੰਨਾ ਗੁਰੂ ਦੇ ਚਰਨਾਂ ਵਿੱਚ ਅਰਪਿਤ ਕਰ ਦੇਣਾ ਕਿ ਦੁਨੀਆ ਦੀ ਪਰਵਾਹ ਹੀ ਨਹੀਂ ਕਰਨੀ। ਗੁਰੂ ਦੇ ਪਿੱਛੇ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਹ ਤੇ ਜੇ ਮਸ ਕਿਸੇ ਗੱਲ ਕੇ ਉਹ ਗੁਰੂ ਰੁੱਸ ਜਾਏ, ਮੰਗਨੇ ਆ ਨਾ ਦਰਸ਼ਨ, ਦਰਸ਼ਨ ਨਹੀਂ ਹੁੰਦੇ, ਰੁੱਸਿਆ ਹੋਇਆ ਹੈ। ਕਿਉਂ? ਸਾਡੀ ਕਰਨੀ ਨਹੀਂ ਹੈ। ਅਸੀਂ ਗੱਲਾਂ ਨਾਲ, ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ, ਮਨੋਂ ਕੁਸੁੱਧਾ ਕਾਲੀਆਂ, ਬਾਹਰੋਂ ਚਿੱਟੜੀਆਂ, ਰੀਸਾਂ ਕਰੇ ਤਿਨਾੜੀਆਂ, ਜੋ ਸੇਵਨ ਦਰ ਖੜੀਆਂ। ਰੁੱਠਾ ਮਾਹੀ ਮਨਾਵਣ ਆਪਣਾ, ਇਸ ਦੁਨੀਆ ਦੇ ਨਾਲ ਲੜ ਕੇ। ਉਹ ਦੁਨੀਆ ਆਂਹਦੀ ਏ, ਇਹ ਕਮਰ ਬਸਤੇ ਬੰਨ੍ਹ ਲਏ ਜੇ, ਤੁਹਾਡਾ ਵੱਖਰਾ ਹੀ ਪੰਥ ਚੱਲ ਗਿਆ ਹੈ। ਉਹ ਗੁਰੂ ਦੇ ਆਖੇ ਜੇ ਬੰਨ੍ਹੇ ਨੇ ਨਾ, ਤੇ ਗੁਰੂ ਜ਼ਿੰਮੇਵਾਰ ਹੈ ਸਾਡਾ।